एनआरआई महिला ਕਤਲकांड ਦੇ ਵਿੱਚ ਮ੍ਰਿਤਕ ਮਹਿਲਾ ਦੀ ਲੜਕੀ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਦੇ ਆ ਪੁਲਿਸ ਕਾਰਵਾਈ ਤੇ ਸਵਾਲ ਚੁੱਕੇ ਗਏ ਨੇ ਤੇ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਕਿਸੇ ਹੋਰ ਏਜੰਸੀ ਦੇ ਵੱਲੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਇਸ ਕਤਲकांड ਦੇ ਵਿੱਚ ਹੋਰ ਤੱਥ ਸਾਹਮਣੇ ਆ ਸਕਣ ਤਾਂ ਇਸ ਕਤਲ ਦੇ ਵਿੱਚ ਹੋਰ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋ ਸਕੇ ਤਾਂ ਦੱਸ ਦਈਏ ਕਿ ਮ੍ਰਿਤਕ ਮਹਿਲਾ ਨਰਿੰਦਰ ਕੌਰ ਦੀ ਲੜਕੀ ਰਵਿੰਦਰ ਕੌਰ ਜੋ ਕਿ ਖੁਦ ਐਨਆਰਆਈ ਹੈ ਉਸ ਦਾ ਇਹ ਕਹਿਣਾ ਹੈ ਕਿ ਉਸ ਦੀ ਮਾਂ ਦਾ ਕਤਲ ਇੱਕ ਸੋਚੀ ਸਮਝੀ ਸਾਜ਼ਿਸ਼ ਕੀਤਾ ਗਿਆ ਕਤਲ ਤੋਂ ਪਹਿਲਾਂ ਕਾਤਲ ਦੇ ਵੱਲੋਂ ਉਸ ਦੀ ਮਾਂ ਦੇ ਉੱਪਰ ਕਿਸੇ ਚੀਜ਼ ਦਾ ਸਪਰੇਅ ਕੀਤਾ ਗਿਆ ਉਸ ਦੀ ਮਾਂ ਦੇ ਵੱਲੋਂ ਆਪਣੇ ਆਪ ਨੂੰ ਬਚਾਉਣ ਵਾਸਤੇ ਜਦੋਂ ਜਹਿਦ ਕੀਤੀ ਗਈ ਜਿਸ ਦਾ ਸਬੂਤ ਉਹਨਾਂ ਦੀ ਮਾਂ ਦਾ ਟੁੱਟਿਆ ਹੋਇਆ ਚਸ਼ਮਾ ਜੋ ਕਿ ਹਾਲੇ ਤੱਕ ਉਸੇ ਜਗ੍ਹਾ ਤੇ ਪਿਆ ਹੋਇਆ ਜਿੱਥੇ ਉਸ ਦੀ ਮਾਂ ਦੇ ਵੱਲੋਂ ਆਪਣੇ ਆਪ ਨੂੰ ਬਚਾਉਣ ਵਾਸਤੇ ਸੰਘਰਸ਼ ਕੀਤਾ ਗਿਆ ਸੀ ਪਰ ਹੈਰਾਨੀ ਦੀ ਗੱਲ ਹੈ ਕਿ ਨਾ ਤਾਂ ਉਸ ਚਸ਼ਮੇ ਨੂੰ ਪੁਲਿਸ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਤੇ ਨਾ ਹੀ ਫੋਰੈਂਸਿਕ ਟੀਮ ਵੱਲੋਂ ਜਾਂਚ ਕੀਤੀ ਗਈ ਹੈ ਉਸ ਦੇ ਇਲਾਵਾ ਜੋ ਪੋਸਟਮਾਰਟਮ ਰਿਪੋਰਟ ਹੈ ਉਸ ਨੂੰ ਦਿੱਤੀ ਗਈ ਹੈ ਜਿਸ ਦੇ ਵਿੱਚ ਉਸ ਮਾਂ ਦੇ ਕਤਲ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ ਇਸ ਘਟਨਾ ਦੇ ਕੁਝ ਚਸ਼ਮਦੀਦਾ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਹੈ ਕਿ ਵਾਰਦਾਤ ਤੋਂ ਬਾਅਦ ਨਰਿੰਦਰ ਕੌਰ ਦੇ ਕਰਾਇਤੇ ਰਹਿਣ ਵਾਲੇ ਲੜਕੇ ਨੂੰ ਮੌਕੇ ਤੋਂ ਫਰਾਰ ਹੁੰਦਿਆਂ ਵੇਖਿਆ ਗਿਆ ਸੀ ਜਦ ਕੁਝ ਲੋਕ ਮੌਕੇ ਤੇ ਪਹੁੰਚੇ ਤਾਂ ਨਰਿੰਦਰ ਕੌਰ 90% ਚੋਲ ਚੁੱਕੀ ਸੀ ਇਸ ਘਟਨਾ ਦੇ ਵਿੱਚ ਹੈਰਾਨੀਜਨਕ ਪਹਿਲੂ ਇਹ ਵੀ ਸਾਹਮਣੇ ਆਇਆ ਹੈ ਕਿ ਅੱਗ ਲੱਗੀ ਹੋਣ ਦੇ ਬਾਵਜੂਦ ਕਿਸੇ ਵੱਲੋਂ ਨਰਿੰਦਰ ਕੌਰ ਦੇ ਚਿੱਕੜ ਚਲਾਉਣ ਦੀ ਆਵਾਜ਼ ਨਹੀਂ ਸੁਣੀ ਗਈ ਇਸ ਮਾਮਲੇ ਦੇ ਵਿੱਚ थाना ਹੈਬੋਵਾਲ ਦਾ ਇੰਚਾਰਜ ਮੈਡਮ ਮਧੂ ਬਾਲਾ ਦਾ ਇਹ ਕਹਿਣਾ ਸੀ ਕਿ ਉਨ੍ਹਾਂ ਵੱਲੋਂ ਮੁਕਦਮਾ ਦਰਜ ਕਰ ਲਿਆ ਗਿਆ پولیس ਦੇ ਬੁਲੈਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਰਵਿੰਦਰ ਕੌਰ ਹੈ ਸੋ ਅੱਜ ਮੈਂ ਪ੍ਰੈਸ ਨੂੰ ਦੱਸਣਾ ਚਾਹੂੰਗੀ ਜੋ ਵੀ ਮੇਰੀ ਮਮ ਦੇ ਨਾਲ ਹੋਇਆ ਹਾਉ ਸ਼ੀ ਗਾਟ ਬਰਨ ਐਂਡ ਐਂਡਡ ਅਪ ਡਾਈਡ ਇਨ ਡੀ ਐਮ ਸੀ ਹਸਪੀਟਲ ਸੋ ਸੋ far ਇਨਵੈਸਟੀਗੇਸ਼ਨ ਜਿਹੜੀ ਹੋਈ ਹੈ according uh, to it's a 17 years old boy his uh, name is i guess Manon. and uh, uh, his uh, short name is krishan they found him uh, guilty um, which one is a uh, Sadeho renters sige uh, so so far uh, like uh, they are doing their investigation uh, but it seems like uh, because he's a 17 years old boy uh, look like there is uh, someone else behind it. So, my <laughs> request uh, a the uh, police know. Can case, te whole investigation, kiti jawe, family members to kiti within you know legal guidelines? Because uh, it's, it's it seems like a murder plan. Because see, uh, um, when we are installing the cameras and uh, we found some more stuff. ਕੇ ਗਾਰ ਦੇ ਵਿੱਚ ਆਈ ਰਿਕਵੈਸਟਡ ਦੇ ਦੇ ਹੈਵ ਟੂ ਕਮ ਬੈਕ ਅਗੇਨ ਐਂਡ ਸਰਚ ਮੋਰ ਯੂ نو ਐਵਿਡੈਂਸ ਐਂਡ ਗੈਟ ਦਾ ਫਿੰਗਰਪ੍ਰਿੰਟਸ ਇਸ ਮੈਨ ਨੂੰ ਇਹ ਲੱਗਦਾ ਕਿ ਇਸ ਕੇਸ ਦੇ ਵਿੱਚ ਹੋਰ ਵੀ ਬਹੁਤ ਕੁਛ ਆ ਯੂ نو ਦੇਖਣ ਵਾਲਾ ਸੋ ਮੈਂ ਐਕਚੁਅਲੀ ਮੈਂ ਰਿਕਵੈਸਟ ਕਰੂੰਗੀ ਯੂਐਸ ਅੰਬੈਸੀ ਚੰਡੀਗੜ੍ਹ ਨੂੰ ਜੇ ਉਹ ਮੈਨੂੰ ਸੁਣਦੇ ਪਏ ਨੇ ਉਹ ਆਪ ਅੱਗੇ ਆ ਕੇ ਇਸ ਕੇਸ ਨੂੰ ਇਨਵੈਸਟੀਗੇਟ ਇਨਵੈਸਟੀਗੇਟ ਕਰਨ ਤੇ ਇਹਦੇ ਉੱਤੇ ਆਪ ਉਹ ਧਿਆਨ ਦੇਣ ਐਂਡ ਅਨਦਰ ਮੈਂ ਵਿੱਚ ਲਿਆਉਣਾ ਚਾਹੂੰਗੀ ਬਿਕਾਜ਼ ਆਈ ऍम ਨਾਟ ਫਰਮ ਹੇਅਰ ਆਈ ऍम ਫਰਮ ਯੂਐਸਏ ਐਂਡ ਜਦੋਂ ਉੱਥੇ ਕੋਈ ਪੋਸਟਮਾਰਟਮ ਹੁੰਦਾ ਕਿਸੇ ਵੀ ਕੇਸ ਦਾ ਜਾਂ ਟਾਪਸੀ ਹੁੰਦੀ ਹੈ ਉਹਦੀ ਰਿਪੋਰਟ ਪੋਸਟਮਾਰਟਮ ਦੀ ਰਿਪੋਰਟ ਵਿਥਨ 4 ਆਵਰਸ ਮਿਲਦੀ ਹੈ ਐਂਡ ਟਾਪਸੀ 2 ਦਿਨ ਚ ਮਿਲਦੀ ਹੈ ਮੇਰੀ ਮਮ ਦੇ ਪੋਸਟਮਾਰਟਮ ਨੂੰ 4 ਦਿਨ ਲੱਗ ਗਏ ਸੋ ਆਈ ਗੈਸ ਆਮ ਅਸਿਊਮਿੰਗ ਕਿ ਉਹ ਰਿਪੋਰਟ ਮੈਨੂੰ ਮੰਡੇ ਦੇ ਸੈਡ ਆਈ ਵਿਲ ਗੈਟ ਇਟ ਸੋ ਮੇਬੀ ਇੱਥੇ ਸਿਸਟਮ ਥੋੜਾ ਇਸ ਤਰ੍ਹਾਂ ਦਾ ਹੋਵੇ ਪਰ ਇਸ ਇਸ ਤੇ ਵੀ ਕੀਤਾ ਜਾਵੇ ਕਿ ਵੀ ਤੁਸੀਂ ਵੀ ਇਹ ए एंड रिपोर्ट एनी एन लेट क्यों हो रही है बिकॉज़ पोस्टमार्टम दे रिपोर्ट देते सारा कोशिक टिकया हुआ है अनदर थिंग इज दिस मेरी मामनु सिर्फ ਤੇ सिर्फ ਜਲਾਇਆ ਨਹੀਂ ਗਿਆ ਉਹਦੇ ਉਹਨੂੰ ਮਾਰਿਆ ਗਿਆ ਉਹਨੂੰ ਕੁੱਟਿਆ ਗਿਆ ਉਹਦੇ ਵਾਲ ਨੋਚੇ ਗਏ ਵੀ ਫਾਊਂਡ ਹਰ ਬ੍ਰੋਕਨ ਗਲਾਸਸ ਬਾਈ ધ ਵਾਲ ਕੋਈ ਕਿਸੇ ਨੂੰ ਇੱਕ ਕਾਰਨਰ ਤੇ ਕਿਸੇ ਦੀਆਂ ਗਲਾਸਸ ਚੱਕ ਕੇ ਦੂਜੇ ਕਾਰਨਰ ਤੇ ਨਹੀਂ ਮਾਰਦਾ ਹੁੰਦਾ so when they gonna get the fingerprints done on it so will find they will find out ke how many fingerprints there and please ਉਹਨਾਂ ਦੇ ਘਰਦਿਆਂ ਦੇ ਫਿੰਗਰਪ੍ਰਿੰਟਸ ਵੀ ਲੈ ਜਾਣ so meri ho request hai police apne kaam kar rahi hai meri request hona te hai ke ਉਹਨਾਂ ਦੇ ਘਰਦਿਆਂ ਤੋਂ ਵੀ ਪੁੱਛਗਿਛ ਕੀਤੀ ਜਾਵੇ ਜਿਹਦੇ ਵਿੱਚ ਕਿ they will find more more evidence more stories ka we don't want these kind of a people on the road ajj meri maa nu ta asi bacha nahi sake par definitely inna e lokan nu saza de ke main hor kai maama nu bacha sakungi taaki eh lok aggo ja ke ek serial killer na bande that was i think the, the day, sure. 23rd so 26th nu mere maam pure ho gaye ਸੋ so 23rd ਨੂੰ ਸਾਨੂੰ ਇਹ ਪਤਾ ਲੱਗਿਆ ਕਿ ਸਾਡੀ ਮਾਮ ਨੂੰ ਇੱਥੇ ਬਰਨ ਕੀਤਾ ਗਿਆ ਸੋ ਇਟ ਵਾਸ ਪਲਾਨਡ ਵੈਲ ਪਲਾਨਡ ਮਰਡਰ ਕਿਉਂਕਿ ਇਟਸ ਨਾਟ ਵਨ ਟਾਈਮ ਇੱਕ ਕੋਈ ਬੱਚਾ 17 ਸਾਲ ਦਾ ਪੈਸਾ ਦੇਣ ਆਇਆ ਇੱਕ 76 ਇਅਰ ਓਲਡ ਨੂੰ ਮਾਰ ਕਿਦਾਂ ਜਾਂਦਾ ਆ ਸੋ ਇਹ ਮਾਈਂਡ ਇਸ ਤਰ੍ਹਾਂ ਵਰਕ ਨਹੀਂ ਕਰ ਸਕਦਾ ਕਦੇ ਵੀ ਸੋ ਇਸ ਚੀਜ਼ ਤੇ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇ ਮੈਂ ਰਿਕਵੈਸਟ ਕਰੂੰਗੀ ਕਿ ਹਾਇਰ ਅਥਾਰਟिटीज ਅੱਗੇ ਆਉਣ ਸੋ ਅਗੇਨ ਆਮ ਰਿਕਵੈਸਟਿੰਗ ਹੇਅਰ ਇਫ ਚੰਡੀਗੜ੍ਹ ਯੂਐਸ ਐਮਬੈਸੀ ਇਸ ਚੀਜ਼ ਨੂੰ ਸੁਣਦੀ ਪਈਆ ਸੋ ਪਲੀਜ਼ ਆਪਣੀ ਇਨਵੋਲਵਮੈਂਟ ਇਹਦੇ ਵਿੱਚ ਦਿਖਾਉਣ ਉਹ ਸੋ ਇਸ ਕੇਸ ਨੂੰ ਇੱਕ ਮਿਸਾਲ ਬਣਾ ਕੇ ਦਿਖਾਉਣ ਕਿ ਐਨਆਰਆਈਸ ਨੂੰ ਵੀ ਇੱਥੇ ਜਸਟਿਸ ਮਿਲਦਾ ਆ ਔਰ ਟਰੂਥ ਹੈਜ਼ ਟੂ ਬੀ ਵਨ ਜਿਹੜੀ ਜਾਂਚ ਹੁੰਦੀ ਹੈ ਉਤੇ ਵਾਰ ਕੀ ਕਹਿਣਾ ਚਾਹੀਦਾ ਹੈ ਜਿਹੜੀ ਜਾਂਚ ਕੋਈ ਹੈ ਤੁਹਾਨੂੰ ਉਹ ਸੰਤੁਸ਼ਟ ਹੋ ਤੋ ਸੋ ਬਿਫੋਰ ਥੈਟ ਯਸ ਪ੍ਰੋਸੈਸ ਵਾਸ ਸਲੋ ਸਿንስ ਥੈਟ ਐਸਐਚਓ ਮਧੂ ਬਾਲਾ ਕੇਮ ਇਨਟੂ ਇਟ ਐਂਡ ਦਾ ਪ੍ਰੋਸੈਸ ਕੇਮ ਫਾਸਟ ਐਂਡ ਰਿਸਪੌਂਡ ਵੀ ਕਾਫੀ ਵਧੀਆ ਮਿਲਿਆ ਆ ਸੋ ਪਰ ਮੈਂ ਡੈਫੀਨੇਟਲੀ ਉਹਨਾਂ ਨੂੰ ਵੀ ਰਿਕਵੈਸਟ ਕਰੂੰਗੀ ਕਿ ਵੀ ਉਹਨਾਂ ਦੇ ਜਿਹੜੇ ਮਤਲਬ ਜਿਸ ਤਰ੍ਹਾਂ ਮੈਂ ਕਹਿ ਰਹੀ ਹਾਂ ਕਿ ਥਿਸ ਇਜ਼ ਨਾਟ ਵਨ ਮਾਈਂਡ ਜੌਬ ਇਹਦੇ ਉੱਤੇ ਥਿਸ ਇਜ਼ ਅ ਵੈਲ ਪਲਾਨਡ ਮਰਡਰ ਤੇ ਇਹਦੇ ਪਿੱਛੇ ਕੋਈ ਹੋਰ ਦਿਮਾਗ ਕੰਮ ਕਰ ਰਿਹਾ ਆ ਕਿ ਉਹ ਹੋਰ ਵੀ ਵੀ ਪੁੱਛ ਗਿਆ ਛੋਨਾ ਦੇ ਘਰ ਦੇ ਮੈਂਬਰਾਂ ਤੋਂ ਕਾਰਨ ਕਿ ਹਾਊ ਦਿਸ ਹੈਪਨਡ ਮੈਮ ਰੀਜ਼ਨ ਆਫ ਮਰਡਰ ਰੀਜ਼ਨ ਆਫ ਮਰਡਰ ਇਜ਼ ਐਸ ਫਾਰ ਆਈ ਨੋ ਦੈਟ ਇਜ਼ ਅਬਾਊਟ ਮਨੀ ਦੇ ਜਸਟ ਬਿਕਾਜ਼ ਦੇ ਓ 50000 ਮਨੀ ਟੂ ਮਾਈ ਮਮ ਰੈਂਟ ਸਿਕਾ ਪੰਜ ਮਹੀਨਾ ਦਾ ਡਿਊ 5000 ਰੁਪਇਆ ਉਹਦੇ ਮੁਤਾਬਕ ਉਹ ਲੈ ਕੇ ਆਇਆ ਮੇਰੀ ਮਮ ਨੂੰ ਦੇਣ ਲਈ ਔਰ ਮੇਰੀ ਮਮ ਨੇ ਉਹਨੂੰ ਕਿਹਾ ਵੀ ਤੂੰ ਤੁਸੀਂ ਮੇਰੇ 50000 ਦੇਣੇ ਨੇ ਸੋ ਮੇਰੀ ਮੰਮਾ ਦਾ ਐਕਚੁਅਲੀ ਮੈਨੂੰ ਮਾਰਚ ਆਈ ਡੋਟ ਰਿਮੈਂਬਰ ਬਟ ਆਈ ਹੈਵ ਅ ਕਾਲ ਰੈਕੋਰਡਸ ਉਦੋਂ ਆਈ ਸੀ ਫੋਨ ਮੰਮੀ ਕਹਿੰਦੇ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ ਮੈਂ ਇਹਨਾਂ ਦਾ حساب ਕਰਕੇ ਤੇ ਬੰਕਾਨ ਕਿਸੇ ਹੋਰ ਨੂੰ ਰੈਂਟ ਤੇ ਦੇ ਕੇ ਸੋ ਮੈਂ ਜੂਨ ਚ ਫਿਰ ਤੁਹਾਡੇ ਕੋਲੇ ਆਉਣਾ ਆ ਸੋ ਰੀਜ਼ਨ ਫॉर ਨਾਓ ਉਹਨੇ ਆਪਣੀ ਦੱਸਿਆ ਕਿ ਮੈਂ 5000 ਦੇਣ ਆਇਆ ਮੇਰੀ ਉੱਥੇ ਝੜਪ ਹੋ ਗਈ ਸੋ ਆਈ ਪੁਸ਼ ਹਰ ਮੈਂ ਕਿਹਾ ਤੂੰ ਸਿਰਫ ਪੁਸ਼ ਕੀਤਾ ਦੈਨ ਹੌਲੀ ਹੌਲੀ ਉਹ ਕਹਿੰਦਾ ਮੈਂ ਧੌਣ ਤੋਂ ਫੜਿਆ ਧੌਣ ਤੋਂ ਫੜਨ ਤੋਂ ਬਾਅਦ ਉਹ ਕਹਿੰਦਾ ਕਿ ਤੇਰੀ ਮੰਮੀ ਘੁੰਮ ਗਈ ਮੈਂ ਕਿਹਾ ਘੁੰਮੀ ਕਿੱਦਾਂ ਐਂਡ ਹੀ ਸੈਡ ਕਿ ਮੈਂ ਪਿੱਛੋਂ ਫੜਿਆ ਸੀ ਮੈਂ ਕਿਹਾ ਤੂੰ ਪਿੱਛੋਂ ਕੀ ਕਰਨ ਨੂੰ ਫੜਿਆ ਸੀ ਆਬਵੀਅਸਲੀ ਹੀ ਗ੍ਰੈਬ ਮਾਈ ਮਮ ਫਰਮ ਦ ਬੈਕ ਹੀ ਸ਼ੁੱਡ ਹਵ ਡੂ ਸਮਥਿੰਗ so uh, i'm still waiting for that uh, you know the autopsy and postmortem report which is delaying so much so i don't know maybe ایتھے سسٹم ਇਤਨਾ ਕੰਮ ਹੁੰਦਾ ਆ ਡਿਲੇ ਹੁੰਦੇ ਨੇ ਸਾਨੂੰ ਇੱਥੋਂ ਦਾ ਕੁਝ ਪਤਾ ਨਹੀਂ ਆ so i'm waiting for that ਪਰ ਉਹ ਦੀ ਜ਼ਬਾਨੀ ਇਹੀ ਆ ਔਰ ਕਿਸੇ ਨੂੰ ਜਦੋਂ ਅੱਗ ਲੱਗਦੀ ਆ ਅਗਲਾ ਰੌਲਾ ਪਾਉਂਦਾ ਆ ਅਗਲਾ ਚੀਕਦਾ ਆ ਭੱਜਦਾ ਆ ਕੋਈ ਲੰਮੇ ਪੈ ਕੇ ਸਿਰਫ ਵੇਟ ਨਹੀਂ ਕਰਦਾ ਕਿ ਮੇਰੀ ਬਾਡੀ ਸੜ ਜਵੇ ਸੋ ਡੈਫੀਨੇਟਲੀ ਮੇਰੀ ਮਾਮ ਨੂੰ ਬੇਹੋਸ਼ ਕਰਕੇ ਉਹਨੂੰ ਅੱਗ ਲਾਈ ਗਈ ਆ ਉਸ ਤਰ੍ਹਾਂ ਕਿੰਨੇ ਕਿ ਸਰ ਕੌਨ ਸੀ ਗਿਆ ਤੇ ਕੱਲੇ ਬਾਮਸੀ ਗਿਆ ਕੱਲੇ ਬਾਮਸੀ ਉਹ ਇੱਥੇ ਹੀ ਸੀਗੇ ਬਿਕਾਜ਼ ਪਿਛਲੇ ਡੇਢ ਦੋ ਸਾਲ ਤੋਂ ਰਹਿ ਰਹੇ ਸੀ ਕਿ ਵਿੱਚੋਂ ਪਲਾਨ ਬਣਦਾ ਸੀ ਕੁਝ ਕੰਮ ਆ ਜਾਂਦਾ ਸੀਗਾ ਫਿਰ ਸੀ ਡਿਸਾਈਡ ਟੂ ਜਸਟ ਸਟੇ ਸੋ ਹੁਣ ਉਹਨਾਂ ਦੇ ਕਹ ਲੋ ਕਿ ਬੀ ਪ੍ਰੀਟੀ ਮੱਚ ਵਟਐਵਰ ਡੂਜ਼ অর ਉਹਨਾਂ ਨੇ ਕਰਨੇ ਸੀ ਉਹ ਖਤਮ ਕੰਮ ਉਹਨਾਂ ਦੇ ਖਤਮ ਹੋ ਗਏ ਸੀਗੇ ਸੋ ਸ਼ੀ ਸੈਡ ਕਿ ਵੀ ਹੁਣ ਮੈਂ 2 ਸਾਲ ਲਈ ਤੁਹਾਡੇ ਕੋਲ ਆਉਂਗੀ ਸੋ ਦੈਨ ਫਿਰ ਵਾਪਸ ਇੱਥੇ 6 ਮਹੀਨੇ ਰਹਿ ਕੇ ਜਾਊਂਗੀ ਫਿਰ ਮੈਂ ਤੁਹਾਡੇ ਕੋਲ ਹੀ ਰਹੂੰਗੀ ਜਦੋਂ ਅੱਗ ਫਾਇਰ ਹੋਈ ਕਿ ਆਂਡੀ ਗਾਉਂਡ ਨੇ ਕਿਸੇ ਨੂੰ ਪਤਾ ਲੱਗਿਆ ਇਹ ਵਾਰਦਾ ਕਿੱਦਾਂ ਪਤਾ ਲੱਗਿਆ ਇਹ ਜੀ ਇਸ ਤਰ੍ਹਾਂ ਪਤਾ ਲੱਗੀ ਕਿ ਯੂਜੂਲੀ ਮਮ ਦਰਵਾਜ਼ਾ ਆਪਣਾ ਬੰਦ ਰੱਖਦੇ ਨੇ ਬਿਕਾਜ਼ 2 ਸਾਲ ਪਹਿਲਾਂ ਮੈਂ ਰਹਿਣ ਆਈ ਸੀ ਤੇ ਮੰਮੀ ਆਲਵੇਸ ਮੈਨੂੰ ਕਹਿੰਦੇ ਸੀ ਦਰਵਾਜ਼ਾ ਬੰਦ ਰੱਖਿਆ ਕਰ ਸੋ ਉਸ ਤੋਂ ਬਾਅਦ ਜਦੋਂ ਦੁੱਧ ਵਾਲਾ ਵਾਸ ਸਰਪ੍ਰਾਈਜ਼ ਜਦੋਂ ਉਹਨੇ ਬੈਲ ਕੀਤੀ ਮੰਮੀ ਬਾਹਰ ਨਹੀਂ ਆਈ ਤਾਂ ਉੱਪਰ ਦੁੱਧ ਦੇਣ ਆ ਗਿਆ ਸੋ ਜਦੋਂ ਉੱਪਰ ਦੁੱਧ ਦੇਣ ਆਇਆ ਸੋ ਉਦੋਂ ਦੇਖਿਆ ਉਹਨੇ ਨਾਕ ਕੀਤਾ ਥੋੜਾ ਜਿਹਾ ਦਰਵਾਜ਼ਾ ਪੁਸ਼ ਕੀਤਾ ਦਰਵਾਜ਼ਾ ਖੁੱਲਾ ਸੀ ਜਦੋਂ ਦਰਵਾਜ਼ਾ ਖੁੱਲਾ ਸੀਗਾ ਤੇ ਉਹਨੇ ਸਮੋਕ ਦੀ ਸਮੈਲ ਕੀਤੀ ਸਮੋਕ ਜਦ ਹੀ ਬਾਹਰ ਨੂੰ ਚਲੀ ਗਈ ਤੇ ਉਹਨੇ ਦੇਖਿਆ ਤੇ ਮਮ ਵਾਸ ਬਰਨਿੰਗ ਔਨ ਦਾ ਫਲੋਰ ਸਭ ਤੋਂ ਪਹਿਲਾਂ ਦੁੱਧ ਵਾਲੇ ਨੇ ਕਿਹਾ ਸਭ ਤੋਂ ਪਹਿਲਾਂ ਦੁੱਧ ਵਾਲੇ ਪਰ ਉਹਦਾ ਇਹ ਵੀ ਬਿਆਨ ਸੀ ਕਿ ਉਹਨੂੰ 스멜 ਥੱਲੋਂ ਹੀ ਆ ਰਹੀ ਸੀਗੀ ਬਣਦੀ ਜਦ ਕਿ ਉਹ ਉਹ ਕਿਰਾਏਦਾਰਾਂ ਦੀ ਜਿਹੜੀ ਗ੍ਰੈਂਡਮਦਰ ਸੀ ਉਹ ਥੱਲੇ ਬੈਠੀ ਹੋਈ ਸੀ ਔਰ ਐਂਡ ਉਹਦੀ ਜਿਹੜੀ ਕਿਰਾਏਦਾਰਾਂ ਦੀ ਕੁੜੀ ਸੀ ਉਹ ਵੀ ਘਰ ਸੀ ਦੈਟਸ ਵਾਈ ਮਾਈ ਮੇਨ ਥਿੰਗ ਇਜ਼ ਦਿਸ ਕਿ ਵੀ ਤੁਸੀਂ ਪਲੀਜ਼ ਉਹਨਾਂ ਨੂੰ ਵੀ ਬੁਲਾ ਕੇ ਪੁੱਛ ਗਿੱਛ ਕਰੋ ਜਦ ਕੁੜੀ ਘਰ ਸੀ ਉਹਨਾਂ ਦੇ ਘਰ ਕੁਝ ਨਹੀਂ ਸੀ ਪੱਕ ਰਿਆ ਦੁੱਧ ਵਾਲਾ ਜਿਹੜਾ ਬਾਹਰੋਂ ਆਇਆ ਉਹਨੂੰ ਜਲਣ ਦੀ ਸਮੈਲ ਆ ਗਈ ਜਿਹੜੇ ਥੱਲੇ ਬੈਠੇ ਨੇ ਉਹਨਾਂ ਨੂੰ ਜਲਣ ਦੀ ਸਮੈਲ ਨਹੀਂ ਆਈ ਨਿਚਲੇ ਪੋਰਸ਼ਨ ਚ ਰਹਿੰਦੇ ਉਹ ਥੱਲੇ ਪੋਰਸ਼ਨ ਚ ਰਹਿੰਦੇ ਸੀ ਤੁਸੀਂ ਕਲੀਅਰ ਕੀਤਾ ਲੈ ਵੀ ਉਹਨਾਂ ਦੇ ਕੋਈ ਫੈਮਿਲੀ ਮੈਂਬਰ ਨੀਚੇ ਸੀ ਜੀ ਉਹਨਾਂ ਦੇ ਟੋਟਲ ਫੈਮਿਲੀ ਮੈਂਬਰ ਕਿੰਨੇ ਸੀਗੇ ਇਸ ਵਕਤ ਜਦੋਂ ਇਨਸੀਡੈਂਟ ਹੋਇਆ ਉਹਦੇ ਉਹਨਾਂ ਮੁਤਾਬਕ ਉਹਨਾਂ ਦੀ ਬੇਟੀ ਉਹਨਾਂ ਦੀ ਗ੍ਰੈਂਡਮਾ ਤੇ ਇਹ ਦੋ ਜਾਣੇ ਘਰ ਸੀਗੇ ਐਂ ਤੇ ਤੀਸਰਾ ਇਹ ਸੀਗਾ ਕੀ ਪੋਸਿਬਲ ਉਹਨਾਂ ਪਰਸਨ ਤੋਂ ਕੋਈ ਇਨਵੈਸਟੀਗੇਸ਼ਨ ਕੀਤੀ ਗਈ ਨਹੀਂ ਜੀ ਉਹਨਾਂ ਤੋਂ ਦੈਟਸ ਵਾਈ ਆਈ ਕੇਪਟ ਸੇਇੰਗ ਪਲੀਜ਼ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਦੇ ਮਸਟ ਨੋ ਸਮਥਿੰਗ ਕਿਉਂਕਿ ਇਹ ਵਨ ਮੈਨ ਦਾ ਕੰਮ ਨਹੀਂ ਹੈ ਇਹਦੇ ਪਿੱਛੇ ਇੱਕ ਹੋਰ ਦਿਮਾਗ ਦਾ ਕੰਮ ਕੀਤਾ ਹੈ ਤੁੜੇ ਕਹਿੰਦਾ ਕੋ ਪਰਿਵਾਰਿਕ ਪਲਾਨਿੰਗ ਲੱਗ ਯਸ ਸਰ ਵੇਦੇ ਵਿੱਚ ਡੈਫੀਨੇਟਲੀ ਪਰਿਵਾਰਿਕ ਪਲਾਨਿੰਗ ਹੋ ਸਕਦੀ ਆ ਇਹਦੇ ਵਿੱਚ ਇਹ ਇੱਕ 17 ਸਾਲ ਦਾ ਦਿਮਾਗ ਦਾ ਕੰਮ ਇਹ ਹੈ ਨਹੀਂਗਾ ਇਹ ਆ ਕੇ ਇੱਕ ਔਰਤ ਤੇ ਇੰਨਾ ਵੱਡਾ ਵੈਲ ਪਲਾਨਡ ਕੰਮ ਕਰ ਦਵੇ ਔਰ ਉਹਨੂੰ ਮਾਰ ਕੇ ਔਰ ਵੀ ਡੈਫੀਨੇਟਲੀ ਜੇ ਅਗ ਲਾ ਦਿੰਦਾ ਜਾਂ ਅਗ ਲੱਗ ਜਾਂਦੀ ਹੀ ਸੈਡ ਕਿ ਮੈਂ ਖबरा ਗਿਆ ਤੇ ਘਬਰਾਣ ਦੇ ਪਹਿਲਾਂ ਇਹ ਕਹਿੰਦਾ ਤੇਰੀ ਮੰਮੀ ਬੇਹੋਸ਼ ਹੋ ਗਈ ਉਹਨੂੰ ਅੱਗ ਲੱਗ ਗਈ ਮੈਂ ਕਿਹਾ ਬੇਹੋਸ਼ ਹੋਣ ਤੋਂ ਬਾਅਦ ਆ ਕਿਦਾਂ ਲੱਗੀ ਨਹੀਂ ਨਹੀਂ ਅੱਗ ਲੱਗੀ ਫਿਰ ਬੇਹੋਸ਼ ਹੋ ਗਈ ਐਂਡ ਮੈਂ ਕਿਹਾ ਤੂੰ ਛੱਡ ਕੇ ਚਲੇ ਗਿਆ so this is kind of a confuse me there ki eh oh de kelle da kamm nahi hai there was someone else behind it jeda ki onu guide kar rya ki tu es tarah kar don't run away 17 sal da munda ik murder karke ag laga ke bhajda nahi gharay wapas aa janda jadon police bulaundi hai ohde kol police ko aram nal janda utthe aram nal baithda ede vich mark mind koi hor hai yes definitely someone guiding him ki tu bhajna nahi jadon tainu police bulaugi tu jaayega ਕਿਉਂਕਿ 17 ਸਾਲ ਦਾ ਬੱਚਾ ਤਾਂ ਡਰ ਜਾਊਗਾ ਉਹ ਭੱਜ ਜਾਊਗਾ ਕਰੋ ਹੀ ਡਿਡ ਨਾਟ ਰਨ ਅਵੇ ਹੀ ਸਟੇਡ ਇਨ ਦਾ ਹਾਊਸ ਸੋ ਇਹਦੇ ਪਿੱਛੇ ਡੈਫੀਨੇਟਲੀ ਕਿਸੇ ਹੋਰ ਦਿਮਾਗ ਨੇ ਕੰਮ ਕੀਤਾ ਮੈਮ ਦੇਖਣ ਦੇ ਵਿੱਚ ਆਇਆ ਕਿ ਯੂਰ ਮਦਰ ਦੇ ਗਲਾਸ ਜਿੱਦ ਤੱਕ ਪੁਆਇੰਟ ਤੇ ਪੈ ਇਤੇ ਪੈ ਹੋ ਗਏ ਹਾਂਜੀ ਪੋਸਿਬਲ ਹੈ ਇਸ ਨੂੰ ਕੋਈ ਰਿਕਵਰੀ ਨਹੀਂ ਕੀਤੀ ਗਈ ਨਹੀਂ ਜੀ ਕਿਉਂਕਿ ਮੈਂ ਅੱਜ ਉਹਨਾਂ ਨੂੰ ਦੱਸਿਆ 10 ਵਾਲਾ ਕਿ ਆਵੇ ਸਰਪ੍ਰਾਈਜ਼ ਫੋਰੈਂਸਿਕ ਟੀਮ ਆਈ ਉਹਨਾਂ ਨੇ ਹਰ ਕੋਰਨਰ ਕਿਉਂ ਨਹੀਂ ਚੈੱਕ ਕੀਤਾ ਕਰਦਾ ਇਹ ਸਾਨੂੰ ਮਿਲੀਆਂ ਨੇ ਜਦੋਂ ਅਸੀਂ ਜਦੋਂ ਮੈਂ ਕਿਹਾ ਕਿ ਬਿਫੋਰ ਇਨਾਂ ਇਸ ਕਾਰ ਚ ਕੈਮਰੇ ਲੱਗੇ ਜਾਣ ਬਿਕਾਜ਼ ਆਈ ਵਾਸ ਆਈ ਡੋਨਟ ਵਾਂਟ ਕਿ ਇਸ ਕਾਰ ਦੇ ਵਿੱਚ ਕੋਈ ਹੋਰ ਆਵੇ ਔਰ ਇਸ ਇਸ ਕਾਰ ਦੇ ਵਿੱਚ ਕੋਈ ਹੋਰ ਆਵੇ ਐਂਡ ਇਸ ਕਾਰ ਜਾਂ ਫਿਰ ਬਾਅਦ ਦੇ ਵਿੱਚ ਇਸ ਕਾਰ ਦੀ ਕੋਈ ਡੈਮੇਜ ਕਰਨ ਕੁਝ ਹਾਰਮ ਕਰਨ ਇਸ ਚੀਜ਼ ਨੂੰ ਜਦੋਂ ਇਸ ਚੀਜ਼ ਦੀ ਵਾਇਰਿੰਗ ਹੋਈ ਉਦੋਂ ਸਾਨੂੰ ਇਹ ਗਲਾਸੇਸ ਉੱਥੇ ਮਿਲੀਆਂ ਔਰ ਆਈ ਵਾਸ ਰੀਲੀ ਸਰਪ੍ਰਾਈਜ਼ ਫੋਰੈਂਸਿਕ ਤਾ ਹਰ ਕੋਰਨ ਕੋਈ ਕੋਈ ਕੋਰਨਰ ਛੱਡਦੀ ਨਹੀਂ ਇਹ ਮੇਰੀ ਮਾਮ ਦੀਆਂ ਗਲਾਸੇਸ ਨੇ ਐਂਡ ਇਸ ਨੂੰ ਕਿਸੇ ਨੇ ਅਜੇ ਤੱਕ ਟੱਚ ਨਹੀਂ ਕੀਤਾ ਜਾਂਚ ਦੌਰਾਨ ਕੀ ਇਹ ਗਲਾਸੇਸ ਤੁਹਾਨੂੰ ਨਹੀਂ ਮਿਲੇ ਮੈਂ بار بار ਇਹ ਗੱਲ ਕਹਿ ਰਹੀ ਸੀ ਮੇਰੀ ਮਾਮ ਦੀਆਂ ਗਲਾਸੇਸ ਕਿੱਥੇ ਨੇ ਪੁਲਿਸ ਨੂੰ ਕਹਿ ਰਹੀ ਸੀ ਹਰੇਕ ਨੂੰ ਕਹਿ ਰਹੀ ਸੀ ਕਿ ਮੇਰੀਆਂ ਮਾਮ ਮੇਰੀ ਮਾਮ ਗਲਾਸੇਸ ਤੋਂ ਬਗੈਰ ਰਹਿੰਦੀ ਨਹੀਂ ਸੀ ਮੈਂ ਕਿਹਾ ਮੇਰੀ ਮਾਮ ਦੀਆਂ ਗਲਾਸੇਸ ਕਿੱਥੇ ਨੇ ਐਂਡ ਮੇਰੀ ਮਾਮ ਦੀਆਂ ਗਲਾਸੇਸ ਸਾਨੂੰ ਇੱਥੇ ਟੁੱਟੀਆਂ ਮਿਲੀਆਂ ਕਿਤਨੇ ਕਿਤੇ ਜਾਂਚ ਦੇ ਚੱਲ ਗਏਲੀ ਵਰਤੀ ਜਾ ਰਹੀ ਯੈਸ ਡੈਫੀਨਿਟਲੀ ਕਿਉਂਕਿ ਮੇਰੇ ਇਸ ਮਤਲਬ ਬਿਕਾਜ਼ ਮੈਂ ਉਸ ਹਿਸਾਬ ਨਾਲ ਕੰਮ ਕਰ ਰਹੀ ਹਾਂ ਜਿੱਦਾਂ ਯੂਐਸ ਗਵਰਨਮੈਂਟ ਕਰਦੀ ਹੈ ਕਿ ਇੱਕ ਇੱਕ ਕਾਰਨਰ ਫੋਰੈਂਸਿਕ ਚੈੱਕ ਕਰਦਾ ਆ ਐਡੀ ਵੱਡੀ ਚੀਜ਼ ਬੈੱਡ ਨੂੰ ਕਿਉਂ ਨਹੀਂ ਖਿੱਚਿਆ ਗਿਆ ਅਲਮਾਰੀਆਂ ਨੂੰ ਕਿਉਂ ਨਹੀਂ ਖਿੱਚਿਆ ਗਿਆ ਵੀ ਹਰ ਕਾਰਨਰ ਤੇ ਐਵਿਡੈਂਸ ਹੋ ਸਕਦਾ ਹੈ ਕਿ ਇੱਕ ਵੀ ਐਵਿਡੈਂਸ ਛੁੱਟਣਾ ਨਹੀਂ ਚਾਹੀਦਾ ਆਈ ਮੈਂ ਮੈਂ ਵੀ ਚਾਹਨੀ ਆ ਕਿ ਗੁਨਾਹਗਾਰ ਨੂੰ ਸਜ਼ਾ ਮਿਲੇ ਰਾਈਟ ਸੋ ਐਡਾ ਵੱਡਾ ਐਵਿਡੈਂਸ ਜਿਹਦੇ ਉੱਤੇ ਕਿ ਕਿਸੇ ਨੇ ਮੇਰੀ ਮਾਮ ਦੀਆਂ ਗਲਾਸਸ ਲਾਈਆਂ ਉਹਨਾਂ ਨੂੰ ਛੁੱਟਿਆ ਇਟ ਮੀਨਜ਼ ਉਹਦੇ ਫਿੰਗਰਪ੍ਰਿੰਟਸ ਉਹਦੇ ਤੇ ਨੇ ਇੱਕ ਪਰਸਨ ਬਰਨ ਹੁੰਦਾ ਹੈ ਨੀਚੇ ਰਹਿੰਦੇ ਪਰਸਨ ਨੂੰ ਕਿਸੇ ਨੇ ਆਵਾਜ਼ ਨਹੀਂ ਗਈ ਇਹਦੇ ਵਿੱਚ ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਮੈਨੂੰ ਇਹ ਲੱਗਦਾ ਇਗਨੋਰ ਕੀਤਾ ਗਿਆ ਉਹਨੂੰ ਸੜਨ ਦੇ ਉੱਤੇ ਉਹਦੇ ਵਿੱਚ ਇਹ ਸੀ ਕਿ ਮੇਰੀ ਮਾਮ ਨੂੰ ਬੇਹੋਸ਼ ਕੀਤਾ ਗਿਆ ਸਾੜਿਆ ਗਿਆ ਤੇ ਉਹ ਤੋਂ ਬਾਅਦ ਉਹਨੂੰ ਮਰਨ ਦਿਓ ਇਹ ਤਾਂ ਗੁੱਡ ਥਿੰਕ ਕਿ ਰੱਬ ਨੇ ਮਿਲਕਮੈਨ ਭੇਜ ਦਿੱਤਾ ਉਹਨੇ ਦੇਖ ਲਿਆ ਮੇਰੀ ਮਮ ਨੂੰ ਜੇ ਦੋ ਦਿਨ ਮੰਮੀ ਗੱਲ ਕਰਦੀ ਰਹੀ ਉਹਨੇ ਹਰੇਕ ਨੂੰ ਬਿਆਨ ਦਿੱਤੇ ਫੋਨ ਤੇ ਉਹਨੂੰ ਸਾਨੂੰ ਤਿੰਨਾ ਭਰਾਵਾਂ ਨੂੰ ਦੱਸਿਆ ਇੱਥੇ ਲੋਕਾਂ ਨੂੰ ਵੀ ਦੱਸਿਆ ਜਿਹੜੇ ਜਿਹੜੇ ਉਹਨੂੰ ਦੇਖਣ ਗਏ ਸੇਮ ਐਗਜ਼ੈਕਟਲੀ ਸਟੇਟਮੈਂਟ ਉਹਦੀ ਸਟੇਟਮੈਂਟ ਦੇ ਵਿੱਚ ਕੁਝ ਵੀ ਇੱਧਰ ਉੱਧਰ ਨਹੀਂ ਸੀਗਾ ਜੋ ਉਹਨਾਂ ਨੇ ਮੈਨੂੰ ਕਿਹਾ ਉਹੀ ਉਹਨਾਂ ਨੇ ਦੂਸਰਿਆਂ ਨੂੰ ਕਿਹਾ ਕੁਝ ਵੀ ਫਰਕ ਨਹੀਂ ਸੀਗਾ ਸੋ ਉਸ ਜਦੋਂ ਅਪਲਾਨ ਇਹੀ ਸੀਗਾ ਕਿ ਉਹ ਚੁੱਪਚਾਪ ਇੱਥੇ ਸੜ ਜਾਣਗੇ ਗੈਸ ਦਾ ਚੁੱਲ੍ਹਾ ਆਨ ਐ ਸਿਮ ਐ ਔਰ ਅਸੀਂ ਸੋਚਾਂਗੇ ਕਿ ਇਹ ਜਿਹੜੀ ਮੌਤ ਹੈ ਉਹ ਐਕਸੀਡੈਂਟ ਹੀ ਹੋ ਗਈ। ਸੋ ਸੋ ਬਰੋ ਜਿਹੜੇ ਗਲਾਸਿਸ ਮਿਲੇ ਨੇ ਜੀ ਜੋ ਇੱਥੇ ਤੁਹਾਡੇ ਕਮਰੇ ਤਾਂ ਪਏ ਨੇ ਉਸ ਨੇ ਰਿਕਵਰ ਨਹੀਂ ਕੀਤੇ ਉਹ ਕਿੱਥੇ ਪਏ ਨੇ? ਉਹ ਜੀ ਗਲਾਸਿਸ ਜਿਹੜੇ ਨੇ ਉਹ ਬੈੱਡ ਤੇ ਸਾਈਡ ਤੇ ਪਏ ਨੇ। ਔਰ ਬੈੱਡ ਦੇ ਸਾਈਡ ਤੇ ਆਲਵੇਸ ਥੋੜੀ ਜੀ ਜਗ੍ਹਾ ਆ ਕਿ ਕਰਟਨਸ ਡਾਊਨ ਨੇ ਸੋ ਕਰਟਨਸ ਕਿਉਂਕਿ ਮੈਂ ਇੱਥੇ ਰੱਖ ਕੇ ਗਈ ਆ ਸੋ ਮੈਨੂੰ ਪਤਾ ਕਿ ਹਰ ਇਸ ਘਰ ਦੀ ਚੀਜ਼ ਕਿੱਦਾਂ ਵਰਕ ਕਰਦੀ ਆ ਸੋ ਕਰਟਨਸ ਨੂੰ ਅੱਗੇ ਪਿੱਛੇ ਕਰਨ ਲਈ ਉੱਥੇ ਥੋੜੀ ਜੀ ਜਗ੍ਹਾ ਰੱਖੀ ਹੁੰਦੀ ਆ ਸੋ ਮੇਰੇ ਮੁਤਾਬਕ ਗਲਾਸੇਸ ਮੈਂ ਉਦੋਂ ਦੀ ਹੀ ਆਪਣੀ ਮਾਮ ਦੀਆਂ ਗਲਾਸੇਸ ਲੱਭਦੀ ਪਈ ਸੀ ਕਿ ਮਾਮ ਦੀ ਇੱਕ ਜੁੱਤੀ ਜੁੱਤੀਆਂ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਇੱਥੇ ਆ ਇੱਕ ਐਂਬੂਲੈਂਸ ਦੀ ਸੋ ਮੈਂ ਕਿਹਾ ਮਾਮ ਦੀਆਂ ਗਲਾਸੇਸ ਕਿੱਥੇ ਨੇ ਮਾਮ ਦੀਆਂ ਗਲਾਸੇਸ ਕਿਸ ਕਿਤੇ ਨੇ ਸੋ ਵੀ ਫਾਉਂਡ ਗਲਾਸਸ ਥੇਰ ਸੋ ਸੀਮਸ ਲਾਈਕ ਮੇਰੀ ਮਮ ਨੇ ਆਪਣੀ ਸਟਰਗਲ ਇਸ ਬੈੱਡ ਤੇ ਕੀਤੀ ਕਿੰਨੇ ਪਰਸੈਂਟ ਬਰਨ ਹੋ ਚੁੱਕੇ ਸੀ 90% ਉਹਨਾਂ ਦੀ ਚੱਪਲਾਂ ਕਿਤੇ ਸੜੀ ਨਹੀਂ ਉਹਦੀਆਂ ਚੱਪਲਾਂ ਨਹੀਂ ਸੜੀਆਂ ਇਟ ਮੀਨਸ ਮੇਰੀ ਮਮ ਦੀ ਸਟਰਗਲ ਬੈੱਡ ਤੇ ਹੋਈ ਉਹਨਾਂ ਨੂੰ ਚੱਕ ਕੇ ਉੱਥੇ ਚੁੱਲ੍ਹੇ ਕੋਲੇ ਲੈ ਕੇ ਗਏ ਉੱਥੇ ਜਾ ਕੇ ਮੇਰੀ ਮਮ ਨੂੰ ਅੱਗ ਲਾਈ ਸੋ ਕਿਉਂਕਿ ਜੇਕਰ ਨਹੀਂ ਤਾਂ ਜੁੱਤੀਆਂ ਸੜਦੀਆਂ ਜੁੱਤੀਆਂ ਇੱਧਰ ਉੱਧਰ ਕਿਉਂ ਖਿਲਰਦੀਆਂ ਜੁੱਤੀਆਂ ਵੀ ਸੜ ਸਕਦੀਆਂ ਸੀ ਨਾਲ ਜੁੱਤੀ ਇੱਕ ਉੱਥੇ ਇੱਕ ਉੱਥੇ ਨਿਕਲੀ ਐਦਾਂ ਕਿਉਂ ਕਿਤੇ ਕਿਤੇ ਮੈਂ ਆਪਣੇ ਆਪ ਨੂੰ ਵਿਚਾਰ ਦੀ ਕੋਸ਼ਿਸ਼ ਕੀਤੀ ਆ ਆਫ ਕੋਰਸ ਯੈਸ ਦੈਟਸ ਸੋ ਮਤਲਬ ਕਿ ਹਰ ਵਾਰੀ ਜਿਸ ਚੀਜ਼ ਨੂੰ ਮੈਂ ਸੋਚਦੀ ਆ ਮੇਰੇ ਮੇਰੇ ਅੰਦਰੋਂ ਇੱਕ ਤਰਾਹ ਨਿਕਲ ਜਾਂਦਾ ਕਿ 76 ইয়ার্স ওল্ড ｳומেন ਇੱਕ 17 ਸਾਲ ਦੇ ਬੱਚੇ ਤੋਂ ਆਪਣੇ ਆਪ ਨੂੰ ਛੁੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਉਹ ਬੱਚਾ ਜਿਹੜਾ 17 ਸਾਲ ਦਾ ਯੰਗ ਬੋਏ ਉਹ ਆਪਣੀ ਪੂਰੀ ਫੋਰਸ ਲਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਜਿਹੜੀ ਐਫ ਆਈ ਆਰ ਹੋਣੀ ਸੀ ਉਹ ਕਿਤੇ ਹੋਈ ਜੇ ਕੀ ਪਰਸਨ ਤੇ ਹੈ ਮੈਨੰਤੇ 크੍ਰਿਸਚਨ ਮੈਨੰਤੇ 1 ਮੈਨੰਤੇ ਹੋਈ ਆ ਬਿਕਾਜ਼ ਰਾਈਟ ਨਾਉ ਇਹੀ ਆ ਉਦੋਂ ਬਾਅਦ ਜਦੋਂ ਮੈਂ ਉਹਨੂੰ ਮਿਲੀ ਉਸ ਤੋਂ ਬਾਅਦ ਐਜ਼ ਆ ਮੈਂ ਉਹਦੇ ਨਾਲ ਗੱਲਬਾਤ ਕੀਤੀ ਉਹਦੇ ਨਾਲ ਸਾਰਾ ਮਤਲਬ ਉਹਨੂੰ ਪੁੱਛਿਆ ਉਸ ਤੋਂ ਮੈਨੂੰ ਇਹ ਪਤਾ ਲੱਗਿਆ ਕਿ ਵੀ ਹੀ ਇਜ਼ ਨਾਟ ਦੈਟ ਓਨਲੀ ਪਰਸਨ ਥੇਅਰ ਇਜ਼ ਸਮਵਨ ਔਰ ਐਲਸ involved in it लास्ट वचन ਤੁਸੀਂ ਸਰਕਾਰਾਂ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੈਂ ਇਹੀ ਮੰਗ ਕਰਦੀ ਆ ਕਿ ਮੈਨੂੰ ਇਨਸਾਫ ਦੇ ਕੇ ਤੁਸੀਂ ਲੋਕ ਇੱਕ ਮਿਸਾਲ ਕਾਇਮ ਕਰੋਗੇ ਕਿ ਐਨ ਆਰ ਆਈ देयर दे ਤੁਸੀਂ ਕਹਿੰਦੇ ਹੋ ਮੈਂ ਨਿਊਜ਼ ਬਹੁਤ ਸੁਣਦੀ ਆ ਕਿ ਪੰਜਾਬ ਵਾਪਸ ਆ ਜਾਓ ਪੰਜਾਬ ਵਾਪਸ ਆ ਜਾਓ ਅਸੀਂ ਕੀ ਕਰਨ ਆਈਏ ਪੰਜਾਬ ਵਾਪਸ ਅਸੀਂ ਆਪਣੇ ਆਪ ਨੂੰ ਮਰਵਾਉਣ ਆਈਏ ਪੰਜਾਬ ਵਾਪਸ ਅਸੀਂ ਆਪਣੇ ਆਪ ਨੂੰ ਸੜਾਉਣ ਆਈਏ ਪੰਜਾਬ ਵਾਪਸ ਇਹ ਸਾਡੀਆਂ ਕਿਸਮਤਾਂ ਨੇ ਕਿ ਅਸੀਂ ਬਾਹਰ ਰਹਨੇ ਆ ਅਸੀਂ ਇੱਥੇ ਪ੍ਰਾਪਰਟੀਆਂ ਬਣਾਉਣੇ ਆ ਪੰਜਾਬ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਆ ਗੁੱਡ ਐਜੂਕੇਸ਼ਨ ਲੈ ਕੇ ਆਉਣੇ ਆ ਸੋ ਅਸੀਂ ਅਸੀਂ ਕਿਉਂ ਆਈਏ ਪੰਜਾਬ ਵਾਪਸ ਮੈਂ ਤਾਂ ਰਿਕਵੈਸਟ ਕਰਦੀ ਹਾਂ ਤੁਸੀਂ ਸਾਰੇ ਬਾਹਰ ਆ ਜਾਓ ਖਾਲੀ ਕਰ ਦਿਓ ਪੰਜਾਬ ਇੱਥੇ ਤੁਸੀਂ ਵੀ ਸੇਫ ਨਹੀਂ ਹੈ ਜੇ ਅਸੀਂ ਸੇਫ ਨਹੀਂ ਹੈ ਸੋ ਆਈ ਰਿਕਵੈਸਟ ਮੈਨੂੰ ਮੇਰੀ ਮਾਮ ਨੂੰ ਇਨਸਾਫ ਦੇ ਕੇ ਤੁਸੀਂ ਇੱਕ ਮਿਸਾਲ ਕਾਇਮ ਕਰੋਗੇ ਕਿ ਐਨ ਆਰ ਆਈ ਵੀ ਸੇਫ ਨੇ ਇੰਡੀਆ ਦੇ ਵਿੱਚ ਅਸੀਂ ਜੇ ਸੋਚੀਏ ਕਿ ਅਸੀਂ ਵਾਪਸ ਪੰਜਾਬ ਆ ਕੇ ਰਹਿਣਾ ਚਾਹੁੰਦੇ ਆ ਤੇ ਵੀ ਆਰ ਵੈਲਕਮ ਟੂ ਲਿਵ ਇਨ ਦਾ ਪੰਜਾਬ ਅਗੇ ਜਦੋਂ ਮੈਂ ਉਹਨਾਂ ਦੇ ਕੋਲ ਦੀ ਆਨੰਦ ਹਸਪੀਟਲ ਗਈ ਮੈਂ ਕਿਹਾ ਅੰਟੀ ਸੀ ਆ ਕੀ ਹੋ ਗਿਆ ਅੰਟੀ ਸੀ ਕਹਿੰਦੇ ਮੌਨਾ ਕਰਾਇਆ ਤਾਂ ਦਾ ਛੋਟਾ ਮੁੰਡਾ ਕਹਿੰਦਾ ਮੈਨੂੰ ਅੰਟੀ ਕੁੰਡੀ ਖੋਲ ਮੈਂ ਤੁਹਾਨੂੰ ਰੈਂਟ ਦੇਣ ਆਇਆ ਕਹਿੰਦੀ ਮੇਰੇ ਕੋਲ ਆਇਆ ਉਹਨਾਂ ਨੇ ਮੈਨੂੰ ਗਲੜ ਦਬਾਇਆ ਤੇ ਮੇਰੇ ਵਾਲ ਕੁੱਟੇ ਉੱਤੇ ਨਾਲ ਉਹਨਾਂ ਕੁਝ ਮੇਰਾ ਛੜਕਾਇਆ ਤੇ ਮੈਨੂੰ ਅੱਖ ਲਗਾ ਦਿੱਤੀ ਹਾਂਜੀ ਉਹਨਾਂ ਨੇ ਕੁਝ ਛੜਕਾਅ ਕਰਕੇ ਅੱਖ ਲਾਈ ਹਾਂਜੀ ਇਹ ਜਿਹੜੀ ਤੁਹਾਡੇ ਬਿਆਨ ਹੈ ਤੁਸੀਂ ਪੁਲਿਸ ਨੂੰ ਵੀ ਦਰਜ ਕਰਾਇਆ ਸੀ ਹਾਂਜੀ ਤੇ ਰਹਿੰਦੀ ਕਿਤੇ ਤੁਸੀਂ ਕਿੰਨੀ ਕੀ ਦੂਰੀ ਤੇ ਰਹਿੰਦੇ ਹੋ ਬਸ ਬਿਲਕੁਲ ਨਾਲ ਸਾਡੇ ਘਰ ਹੈ ਜਦੋਂ ਇਹ ਇਨਸੀਡੈਂਟ ਹੋਇਆ ਉਹ ਦਿਨ ਤੁਸੀਂ ਹੈਗੇ ਸੀ ਉੱਥੇ ਨਹੀਂ ਮੈਂ ਆਟੋ ਸਟੇਸ਼ਨ ਗਈ ਹੋਈ ਸੀ ਉਹ ਤੋਂ ਗਏ ਹੋਏ ਹਾਂਜੀ ਤੁਸੀਂ ਨਾਲ ਅਗਲੇ ਤੋਂ ਹਸਪਤਾਲ ਗਏ ਹੋ ਸਾਰਾ ਦਿਨ ਮੈਂ ਸਾਰਾ ਦਿਨ ਸਵੇਰੇ 7:00 ਵਜੇ ਚੱਲਦਿਆਂ ਸੀ ਰਾਤ ਨੂੰ 10-11 ਵਜੇ ਆਲੀ ਸਾਰਾ ਦਿਨ ਆਂਟੀ ਕੋਲੇ ਜਦੋਂ ਤੋਂ ਆਂਟੀ ਵੈਂਟੀਲੇਟ ਹੋ ਉਸ ਟਾਈਮ ਵੀ ਖੁਦ ਮੈਂ ਮੌਕੇ ਦੇ ਕੋਲ ਸੀ ਹਾਂਜੀ ਮੇਰਾ ਨਾਮ ਪਿੰਕੀ ਹੈ ਤੇ ਮੈਂ ਬਿਲਕੁਲ ਨਾਲ ਵਾਲੇ ਘਰ ਚ ਰਹਿਨੀ ਆ ਮੇਰੀ ਬੇਟੀ ਨੇ ਆ ਕੇ ਮੈਨੂੰ ਉਠਾਇਆ ਕਿ ਮੰਮਾ ਬਾਹਰ ਦਿਓਲਾ ਨਾਟੀ ਰੋਲਾ ਪੈ ਰੇ ਕਿ ਦਿਓਲਾ ਨਾਟੀ ਨੂੰ ਅੱਗ ਲੱਗ ਗਈ ਬਾਡੀ ਨੂੰ ਅੱਗ ਲੱਗ ਗਈ ਤੇ ਬਾਹਰ ਨਿਕਲੇ ਫਟਾਫਟ ਅਸੀਂ ਅੰਦਰ ਆਏ ਤਾਂ ਦੇਖਿਆ ਕਿ ਵਿੜੇ ਚ ਧੂਏ ਦੀ ਮਤਲਬ ਆ ਰਹੀ ਹੈ ਧੂਮਾ ਧੂਆ ਥੋੜਾ ਥੋੜਾ ਲੱਗ ਰਿਹਾ ਬਾੜੀਆਂ ਚੜੇ ਤਾਂ ਦੇਖਿਆ ਕਿ ਆਂਟੀ ਨੀਚੇ ਗਿਰੇ ਹੋਇਆ ਮਤਲਬ ਪੂਰੀ ਬਾਡੀ ਉਹਨਾਂ ਦੀ ਬਰਨ ਹੈ ਪੂਰੇ ਪੂਰੇ ਪੈਚਸ ਬਰਨ ਦੇ ਦਿਖ ਰਹੇ ਹੈ ਔਰ ਬਾਡੀ ਤੇ ਕੋਈ ਕਪੜਾ ਨਹੀਂ ਹੈ ਔਰ ਸਾਈਡ ਤੇ ਇੱਕ ਕਾਲੀਨ ਹੈ ਉਹਦੇ ਤੇ ਥੋੜੀ ਥੋੜੀ ਅੱਗ ਲੱਗੀ ਹੋਈ ਸੀ ਗੈਸ ਸਿੰਥੇਸੀ ਬਿਲਕੁਲ ਔਰ ਆਂਟੀ نیچے ਗire ਹੋਏ ਸੀਗੇ ਬਸ ਉਸ ਤੋਂ ਬਾਅਦ ਅਸੀਂ ਫਟਾਫਟ ਉਹ ਕਲੀਨ ਨੂੰ ਬੁਝਾਇਆ ਪਹਿਲਾਂ ਤਾਂ ਫਿਰ ਗਿੱਲਾ ਕੰਬਲ ਨੀਚੋਂ ਗਿੱਲਾ ਕਰਕੇ ਆਂਕੀ ਦੀ ਬਾਡੀ ਤੇ ਬੰਨ੍ਹ ਦੀ ਕੋਸ਼ਿਸ਼ ਕੀਤੀ ਫਿਰ ਮਤਲਬ ਜੋ ਵੀ ਸਾਨੂੰ ਸਾਹਮਣੇ ਨਜ਼ਰ ਆਇਆ ਚੱਦਰ ਵਗੈਰਾ ਨਾਲ ਆਂਕੀ ਦੀ ਬਾਡੀ ਨੂੰ ਕਵਰ ਕੀਤਾ ਫਿਰ ਆਂਟੀ ਨੂੰ ਪੁੱਛਿਆ ਕਿ ਆਂਟੀ ਕੀ ਹੋਇਆ ਕੀ ਹੋਇਆ ਤੇ ਆਂਟੀ ਕਹਿੰਦੇ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਪਤਾ ਔਰ ਉਸ ਵਾਰ ਪੁੱਛਿਆ ਕਿ ਆਂਟੀ ਆਂਟੀ ਕੇਂਦਰ ਪਾਣੀ ਫਿਰ ਮੈਂ ਕਿ ਅਸੀਂ ਪਾਣੀ ਮੈਂ ਭਾਬੀ ਨੂੰ ਕਿਹਾ ਕਿ ਭਾਬੀ ਪਾਣੀ ਪਿਲਾਓ ਗਲਾਸ ਕਿ ਆਪ ਗਲਾਸ ਨਾਲ ਆਂਟੀ ਪਾਣੀ ਪੀ ਨਹੀਂ ਪਾਰੇ ਸੀ ਫਿਰ ਅਸੀਂ ਚਮਚ ਕੋਸ਼ਿਸ਼ ਕੀਤੀ ਕਿਉਂਕਿ ਸਾਨੂੰ ਘਰ ਦਾ ਕੁਝ ਨਹੀਂ ਪਤਾ ਵੀ ਕਿੱਥੇ ਕੀ ਸੀਗਾ ਫਿਰ ਅਸੀਂ ਚਮਚ ਚਮਚ ਨਾਲ ਥੋੜਾ ਜਿਹਾ ਆਂਟੀ ਨੂੰ ਪਾਣੀ ਦੋ ਦੋ ਤਿੰਨ ਵਾਰ ਪਾਣੀ ਪਿਲਾਣ ਦੀ ਕੋਸ਼ਿਸ਼ ਕੀਤੀ ਪਾਣੀ ਪੀਤਾ ਆਂਟੀ ਨੇ ਬਸ ਇਹੀ ਕਿਹਾ ਕਿ ਮੈਨੂੰ ਨਹੀਂ ਪਤਾ ਕੀ ਹੋ ਰਿਹਾ ਮੈਨੂੰ ਨਹੀਂ ਪਤਾ ਜਿੱਤਰਾ ਕੀ ਤੁਹਾਡੇ ਮੁਤਾਬਕ 99% ਔਰ ਜਲ ਚੁੱਕੇ ਸੀ ਕਿ ਉਹਨਾਂ ਦਾ ਕੋਈ ਸ਼ੋਰ ਚੀਕ ਚਿਹਾੜਾ ਕਿਸੇ ਨੇ ਕਿਸੇ ਨੇ ਨਹੀਂ ਸੁਣੀ ਐਗਜ਼ੈਕਟਲੀ ਮੈਂ ਇਹੀ ਕਹਿਣ ਲੱਗੀ ਸੀ ਆਂਟੀ ਸ਼ੋਰ ਨਹੀਂ ਪਾ ਰਹੇ ਸੀ ਕੋਈ ਉਹਨੂੰ ਨੂੰ ਐਦਾਂ ਦੀ ਫੀਲਿੰਗ ਨਹੀਂ ਲੱਗਦੀ ਸੀ ਵੀ ਉਹ ਹਰਟ ਹੋ ਰਿਹਾ ਹੈ ਜਾਂ ਕੋਈ ਉਹ ਚਿਲਾ ਨਹੀਂ ਰੇ ਸੀ ਕੋਈ ਉਹ ਮਤਲਬ ਕੁਝ ਰੋਲਾ ਨਹੀਂ ਪਾ ਰਹੇ ਸੀ ਕਿ ਮੈਨੂੰ ਅੱਗ ਲੱਗੀ ਹੈ ਜਾਂ ਕੋਈ ਤੜਫਣਾ ਨਹੀਂ ਸਾਨੂੰ ਦਿਖੀ ਮਤਲਬ ਸ਼ਾਂਤ ਸੀਗੇ ਕੀ ਹੋਇਆ ਬਾਰ ਬਾਰ ਪੁੱਛਿਆ ਕਹਿੰਦੇ ਪਤਾ ਨਹੀਂ ਮੈਨੂੰ ਨਹੀਂ ਪਤਾ ਇਹੀ ਉਹਨਾਂ ਨੇ ਲਾਈਨ ਦੋ ਵਾਰ ਕਹੀ ਹੈ ਮਤਲਬ ਜੋ ਅਸੀਂ ਇਹੀ ਸੁਣਿਆ ਉਹਨਾਂ ਨੇ ਸੰਡੇ ਦਾ ਦਿਨ ਤਾਂ ਸ਼ਾਮ ਦਾ 4-5 ਵਜੇ ਦਾ ਥਾ ਮੈਂ ਆਪਣੇ ਘਰ अपने घर में थी तो डोरवैल बजती है तो गली बाद मैं बाहर आके देखती हूँ तो देखा कि गली में काफ़ी कुछ लोग खड़े हैं उन्होंने कहा कि देव देवल आंटी के से धुआँ निकल रहा है तो मैंने कहा धुआँ कैसे मैं फटाफट नीचे आई हूँ मैं उसके बाद आंटी के घर की चाबी क्योंकि आंटी हमेशा अपने घर लॉक रखते थे और आंटी ने आठ दस दिनों से चाबी मेरे को दे हुई थी कि भाई मैं पीछे सफाई करानी है या कुछ भी है तो मैं ये लेके भागी हूँ और आंटी अमेरिका के हैं बाहर रहते हैं छः महीने यहाँ पे छः महीने बाहर तो जैसे सफ़ाई करानी आने से पहले या कुछ भी हो तो मैं वो सफाई कराने को आंटी ने मेरे को काफ़ी टाइम से चाबी दी हुई है तो मैं वो लेके मैं ये सोच के आई थी कि शायद घर बंद होगा तो मैं भी अपने अपने घर के कॉर्नर तक ही पहुँची हूँ गली के तो मैंने देखा स्मेल आ रही है मैंने कहा ये तो स्मेल आ रही है तो बीच में जो अपने जो भी गली वाले जो शोर मचाता तो जो वो खड़े थे तो वो

और आंटी के पीछे जो आंटी ने एक मैट बिछा के रखते थे उसमें से आग निकल रही थी और आंटी के ऊपर से भी शोल्डर की तरफ से आग निकल रही थी बस मैंने इतना देखा और मैं घबरा के और मैं फिर नीचे आ गई फिर उसके बाद सारे गली वाले ऊपर आ गए इसके बाद आप लोग आए तो आपने क्या देखा भाई यहाँ पे हमारा पर्पस ऊपर आने का ये था जब हमें पता चला धुआं है तो शी रिक्वेस्टेड कि हमें ऊपर जाके गैस बंद कर देनी चाहिए तो उसके लिए ये और मेरे फादर साहब इनके पीछे मैं थी तो दे वर दीज टू वर द सेकंड काइंड ऑफ जो कांटेक्ट जो घर में आए ये ये दोनों थे तो इन लोगों ने गैस वगैरह बंद की एंड देन वेन आई एंटरड तो मैं देखी कि देर वर नो स्क्रीमिंग्स कोई भी आंटी चीख नहीं रहे हर बॉडी इज़ कंप्लीटली चार्ज ठीक है कोई मतलब आग हमें नहीं दिख रही एक कारपेट था उस पर हल्की हल्की आग लगी हुई थी बट आंटी को कुछ नहीं था एंड उनके कोई स्क्रीम्स वगैरह रिकॉर्ड नहीं थे हालांकि वो शी वज सेमी कॉन्शियस मतलब मैं ये नहीं कहूँगी वो पूरी अनकॉन्शियस थे बट शी वो सेमी कॉन्शियस उसके बाद द नेक्स्ट थिंग जो फॉलो इज आई इमीडिएटली मैंने तो क्या कहते हैं एम्बुलेंस को बुलाया और मैंने पुलिस को बुलाया उन्होंने कोई करने की की कोशिश थी आंटी हां जी, ने जी उन्होंने क्या कहते हैं पानी मांगा हमसे उन्होंने हमें ये बोला कि मेरे पे पानी डाल दो और एक एफर्ट जो हमने उस दौरान ये किया कि हमने उनकी बॉडी कवर की

तब उनकी हालात कैसे थी पैनिक डेफिनेटली पैनिक जो सबके शॉक स्टेट में शॉक स्टेट में थे और पैनिक थे और इतना ज्यादा कयाॉस था कि टू तो बी वेरी ऑनेस्ट उनसे ज्यादा ध्यान हम सबका आंटी की तरफ ही था कितने परसेंट की आप गेस कर सकते हैं कि बॉडी मेरे ही था। था। तो गली मोहल्ले से किसी और की नहीं थी। कितनी पुलिस थी। सर बहुत मुश्किल लगा उसमें तो पुलिस मतलब स्टेप इन हुई और एम्बुलेंस तो आई नहीं एम्बुलेंस तो फाइनली पुलिस के नहीं हाथ पैर मार के वो लेके गए नो सपोर्ट फ्राम एम्बुलेंस कितनी तरीक का मामला ट्वेंटी थर्ड मार्च और मुझे याद है टाइम भी पांच बजे था

ਅਸੀਂ ਜਿਹੜਾ ਇਨਸੀਡੈਂਟ ਹੋਇਆ ਸੀ ਉਸ ਤੋਂ ਬਾਅਦ ਅਸੀਂ ਜਿਹੜਾ ਇੱਕ ਕਤਲ ਦਾ ਮੁਕੱਦਮਾ ਦਰਜ ਕੀਤਾ ਸੀ 46/25 103 BNS ਦੇ ਅੰਡਰ ਤੇ ਉਸ ਸੰਬੰਧੀ ਅਸੀਂ ਇੱਕ ਜਿਹੜੇ ਜੁਵਨਾਈਲ ਸੀ ਉਹਨੂੰ ਕਾਬੂ ਕੀਤਾ ਤੇ ਉਹਨੂੰ ਉਸ ਤੋਂ ਬਾਅਦ ਆਪਣੇ ਆਬਜ਼ਰਵੇਸ਼ਨ ਹੋਮ 'ਚ ਹੈ ਉਹ ਕੋਰਟ 'ਚ ਪੇਸ਼ ਕਰਾ ਕੇ ਉਹਨਾਂ ਨੂੰ ਆਬਜ਼ਰਵੇਸ਼ਨ ਹੋਮ 'ਚ ਹੁਣ ਰੱਖਿਆ ਹੋਇਆ ਮੈਮ ਉਹਨਾਂ ਨੇ ਇੱਕ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਦੇ ਉੱਪਰ ਵੀ ਕੁਐਸਚਨ ਮਾਰਕ ਕੀਤਾ ਹੈ ਲੱਗਦਾ ਪੁਲਿਸ ਵੱਲੋਂ ਡੀਪਲੀ ਇਸ ਚੀਜ਼ ਦੀ ਨਾ ਵੀ ਜਿਹੜੀ ਇਨਵੈਸਟੀਗੇਸ਼ਨ ਨਹੀਂ ਕੀਤੀ ਜਦੋਂ ਕਿ ਉਹਨਾਂ ਲੇਡੀਜ਼ ਦੇ ਗਲਾਸਸ ਵਗੈਰਾ ਵੀ ਉੱਥੇ ਨੇ ਫੋਰੈਂਸਿਕ ਜਾਂਚ ਦੇ ਵੀ ਉਹਨਾਂ ਨੇ ਉੱਪਰ ਆਬਜੈਕਸ਼ਨ ਕੀਤਾ ਹੈ ਅਸੀਂ ਉੱਥੇ ਫੋਰੈਂਸਿਕ ਟੀਮ ਜਿਹੜੀ ਉੱਥੇ ਬੁਲਾ ਲਈ ਸੀਗੀ ਮੌਕੇ ਦੇ ਉੱਤੇ ਉਹਨਾਂ ਨੇ ਜੋ ਵੀ ਉਥੋਂ ਚੀਜ਼ਾਂ ਕਲੈਕਟ ਕੀਤੀਆਂ ਵਾ ਸਾਨੂੰ ਹੈਂਡਓਵਰ ਕਰਤੀਆਂ ਸੀਗੀਆਂ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਤਫਤੀਸ਼ ਚੱਲ ਰਹੀ ਹੈ ਇਨ ਕੇਸ ਜੋ ਕੋਈ ਵੀ ਜੇ ਕੋਈ ਨਵਾਂ ਫੈਕਟ ਇਹਦੇ ਵਿੱਚ ਸਾਹਮਣੇ ਆਊਗਾ ਤਾਂ ਅਕੋਰਡਿੰਗਲੀ ਆਪਾਂ ਐਕਸ਼ਨ ਲਵਾਂਗੇ ਫਿਲਹਾਲ ਅਸੀਂ ਇਸ ਇਹਦੇ ਉੱਤੇ ਕੇਸ ਦੇ ਉੱਤੇ ਕੰਮ ਕਰ ਰਹੇ ਹਾਂ ਉਹਨਾਂ ਦਾ ਉਹਨਾਂ ਦਾ ਕਹਿਣਾ ਸੀ ਲੈ ਵੀ ਇਸ ਦੇ ਪਿੱਛੇ ਵੀ ਉਹਨਾਂ ਦੇ ਜੁੜੇ ਫੈਮਿ ਇਹ ਹੱਥਾਈਂ ਹੋ ਸਕਦਾ ਹੈ ਮੈਂ ਉਹੀ ਦੱਸ ਰਹੀ ਹਾਂ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਨ ਕੇਸ ਜੇ ਇਨਵੈਸਟੀਗੇਸ਼ਨ ਚ ਕੋਈ ਗੱਲ ਸਾਹਮਣੇ ਆਉਗੀ ਤਾਂ ਅਸੀਂ ਉਸ ਤਰੀਕੇ ਨਾਲ ਐਕਸ਼ਨ ਲਵਾਂਗੇ